ਕੱਚੇ ਮੁਲਾਜ਼ਮ ਪੱਕੇ ਕਰੋ, ਲੜਦੇ ਲੋਕ ਜ਼ਿੰਦਾਬਾਦ, ਪੰਜਾਬ ਸਰਕਾਰ ਹਾਏ ਹਾਏ।
ਅੱਜ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦਫ਼ਤਰ ਤਰਨਤਾਰਨ ਦੇ ਗੇਟ ਅੱਗੇ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਅੱਜ ਦੂਸਰੇ ਦਿਨ ਵੀ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਮੌਜੂਦਾ ਸਰਕਾਰ ਪਿਛਲੇ ਲੰਮੇ ਸਮੇਂ ਤੋਂ ਬਿਜਲੀ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਦੀ ਪੂਰਤੀ ਲਈ ਮੀਟਿੰਗਾਂ ਕਰ ਰਹੀ ਹੈ, ਪਰ ਕੋਈ ਠੋਸ ਨਤੀਜੇ ਸਾਹਮਣੇ ਨਹੀਂ ਆ ਰਹੇ। ਵਾਰ-ਵਾਰ ਮੀਟਿੰਗਾਂ ਤੋਂ ਤੰਗ ਆ ਕੇ ਪੰਜਾਬ ਦੇ ਬਿਜਲੀ ਮੁਲਾਜ਼ਮਾਂ ਨੇ ਜ਼ਿਲ੍ਹਾ ਪੱਧਰ ਅਤੇ ਸਬ ਡਿਵੀਜ਼ਨ ਪੱਧਰ ਤੇ ਆਪਣੇ ਆਪਣੇ ਦਫ਼ਤਰਾਂ ਦੇ ਅੱਗੇ ਧਰਨੇ ਦੇ ਰਹੇ ਨੇ। ਇਸ ਸੰਬੰਧੀ ਕੀ ਕਹਿਣਾ ਹੈ ਬਿਜਲੀ ਕਰਮਚਾਰੀਆਂ ਦਾ, ਆਓ ਜਾਣਦੇ ਹਾਂ ਉਹਨਾਂ ਦੇ ਕੋਲੋਂ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਰਿਹਾ ਮੰਗਾਂ ਦੀ ਸਾਡੀ ਆ ਪਿੱਛੇ ਸਹਿਮਤੀ ਹੋ ਗਈ। ਮਾਨਯੋਗ ਵਿੱਤ ਮੰਤਰੀ ਸਾਹਿਬ, ਈਟੀਓ ਸਾਹਿਬ, ਬਿਜਲੀ ਮੰਤਰੀ ਜੀ, ਬਿਜਲੀ ਬੋਰਡ ਦੀ ਮੈਨੇਜਮੈਂਟ ਸਾਨੂੰ ਐਤਵਾਰ ਮੀਟਿੰਗ ਦਿੱਤੀ। ਮੀਟਿੰਗ ਦੇ ਵਿੱਚ ਤਿੰਨ ਘੰਟੇ, ਸਾਢੇ ਤਿੰਨ ਘੰਟੇ ਮੀਟਿੰਗ ਚੱਲੀ। ਬਹੁਤ ਵਧੀਆ ਮੀਟਿੰਗ ਰਹੀ। ਮੀਟਿੰਗ ਵਿੱਚ ਸਾਰੀਆਂ ਮੰਗਾਂ 'ਤੇ ਸਹਿਮਤੀ ਹੋ ਗਈ। ਤੁਸੀਂ ਵੇਖਿਓ, ਬਿਆਨ ਦੇ ਰਹੇ ਵੀ ਸਹਿਮਤੀ ਹੋ ਗਈ, ਸਹਿਮਤੀ ਹੋ ਗਈ ਆ। ਸਹਿਮਤੀ ਅੱਗੇ ਵੀ ਹੁੰਦੀ ਆ, ਪਰ ਲਾਗੂ ਨਹੀਂ ਕਰਦੇ। ਸਾਡੀ ਸਿਰਫ ਇਹ ਜਿਹੜਾ ਮਾਸਕ ਲੀਵ ਜਾਣ ਤੇ ਇਹ ਆ ਵੀ ਜਿਹੜੀਆਂ ਮੰਗਾਂ ਤੇ ਜਾਇਜ਼ ਮੰਗਾਂ ਮੰਨੀਆਂ ਗਈਆਂ, ਸਹਿਮਤੀ ਹੋ ਗਈ, ਉਹਨੂੰ ਲਾਗੂ ਕਰਨ ਦੀ ਗੱਲ ਵਾ। ਇਹ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਇਹ ਜਿਹੜਾ ਅੱਜ ਗਿਆਰਾਂ, ਬਾਰਾਂ, ਤੇਰਾਂ ਔਰ ਇਸ ਤੋਂ ਗਾਂਹ ਵੀ ਵੱਧ ਸਕਦੀ ਆ। ਇਹ ਸਿਰਫ ਲਾਗੂ ਕਰਾਉਣ ਲਈ ਆ। ਮੈਨੇਜਮੈਂਟ ਉੱਥੇ ਜਿਹੜੀ ਆ ਮੰਨ ਲੈਂਦੀ ਆ, ਮਾਨਯੋਗ ਮੰਤਰੀ ਸਾਹਿਬ ਦੇ ਹੁੰਦਿਆਂ, ਸਾਰਿਆਂ ਦੇ ਹੁੰਦਿਆਂ, ਸਰਕਾਰ ਦੇ ਹੁੰਦਿਆਂ, ਪਰ ਜਦੋਂ ਆਣ ਕੇ ਸਾਨੂੰ ਮਿੰਟਸ ਆਫ ਮੀਟਿੰਗ ਦੇਣੀ ਆ, ਸਰਕੂਲਰ ਦੇਣੇ ਆ, ਉਦੋਂ ਉਹਨੂੰ ਟਾਲਾ ਮਟੋਲਾ ਕਰਨ ਡਹਿ ਪੈਂਦੀ ਆ। ਇਹ ਕਰਕੇ ਸਾਡੀਆਂ ਪੰਜੀ ਮੰਗਾਂ ਸੀ, ਕਾਫੀ ਮੰਗਾਂ 'ਤੇ ਸਹਿਮਤੀ ਬਣ ਗਈ। ਸਹਿਮਤੀ ਤੋਂ ਬਾਅਦ ਲਾਗੂ ਕਰਾਉਣ ਲਈ ਇਹ ਜਿਹੜੀ ਆ ਸਾਡੀ ਚੱਲ ਰਹੀ ਆ। ਅੱਜ ਹੀ ਲਾਗੂ ਕਰਕੇ ਸਰਕੂਲਰ ਕੱਢ ਦੇਣ ਜਿਨ੍ਹਾਂ ਨੇ ਸਹਿਮਤੀ ਬਣੀ ਆ, ਜਾਂ ਸਾਨੂੰ ਲਿਖਤੀ ਰੂਪ 'ਚ ਦੇ ਦੇਣ ਤੇ ਸਾਡਾ ਐਜੀਟੇਸ਼ਨ, ਸਾਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਵੇਖੋ ਸਨਅਤੀ ਅਦਾਰਾ ਵਾ, ਨਾ ਹੀ ਪਬਲਿਕ ਨੂੰ ਖਰਾਬ ਕਰਨਾ ਚਾਹੁੰਦੇ ਆ, ਕਿਉਂਕਿ ਪਬਲਿਕ ਦਾ ਅਦਾਰਾ ਵਾ, ਪਬਲਿਕ ਨੂੰ ਬਿਜਲੀ ਸਪਲਾਈ ਮਿਲਣੀ ਚਾਹੀਦੀ ਆ। ਜਦੋਂ ਅੱਗੋਂ ਪਿੱਛੋਂ ਹੀ ਬਿਜਲੀ ਸਪਲਾਈ ਦਿੰਦੇ ਆ, ਪਰ ਸਾਡੇ ਮਹਿਕਮੇ 'ਚ ਇੱਕ ਕਰਮਚਾਰੀ ਏਲਮ ਤੋਂ ਲੈ ਕੇ ਜੇਈ ਤੱਕ ਜਿਹੜੀਆਂ ਵਾ ਪੱਚੀ ਵੀਹ ਪੱਚੀ ਪਰਸੈਂਟ 'ਤੇ ਕੰਮ ਕਰ ਰਿਹਾ ਵਾ। ਕਿੰਨੀਆਂ ਪੋਸਟਾਂ ਖਾਲੀ ਆ? ਪੰਤਾਲੀ ਤੋਂ ਅਠਤਾਲੀ ਹਜ਼ਾਰ ਪੋਸਟਾਂ ਖਾਲੀ ਆ ਮਹਿਕਮੇ 'ਚ, ਭਰੀਆਂ ਨਹੀਂ ਜਾ ਰਹੀਆਂ। ਨਵੇਂ ਮੁੰਡਿਆਂ ਨੂੰ ਮੌਕਾ ਨਹੀਂ ਦੇ ਦਿੱਤਾ ਜਾ ਰਿਹਾ। ਅਸੀਂ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਦਸਵੀਂ ਪੱਧਰ ਪੰਜਾਬ ਲੈਵਲ 'ਤੇ ਕੀਤੀ ਆ, I T I ਕੀਤੀ ਆ, ਉਹਨਾਂ ਦੀ ਅਪ੍ਰੈਂਟਿਸਸ਼ਿਪ ਵਧਾਈ ਜਾਵੇ, ਕੋਟਾ ਵਧਾਇਆ ਜਾਵੇ, ਨਵੀਂ ਭਰਤੀ ਕੀਤੀ ਜਾਵੇ। ਦੂਜੀ ਗੱਲ ਇਹ ਹੈਗਾ, ਇੱਕ ਸਾਡਾ ਮਸਲਾ ਵਾ ਜਿਹੜਾ ਸੇਵਾਦਾਰ ਤੋਂ ਐਲ ਟੀ ਸੀ ਜਾਂ ਆਰ ਟੀ ਐਮ ਤੋਂ ਹੋਰ ਜਿਹੜਾ ਸਾਡੇ ਪੇ ਬੈਂਡ ਦਾ ਫਰਕ ਵਾ। ਇੱਕ ਪੋਸਟ 'ਤੇ ਜਿਹੜਾ ਡਾਇਰੈਕਟ ਭਰਤੀ ਹੁੰਦਾ ਆਇਆ ਵੀ ਲੇਟ, ਇੱਕ ਪੰਜ ਸੱਤ ਸਾਲ ਲਾ ਕੇ ਪ੍ਰਮੋਸ਼ਨ ਲੈਂਦਾ, ਉਹਨੂੰ ਪੈਂਤੀ ਚਾਰ ਸੌ ਦਿੱਤਾ ਜਾ ਰਿਹਾ, ਦੂਜਿਆਂ ਨੂੰ ਘੱਟ ਦਿੱਤਾ ਜਾ ਰਿਹਾ। ਉਹ ਬਰਾਬਰ ਕੰਮ, ਬਰਾਬਰ ਤਨਖਾਹ ਦਾ ਮਸਲਾ ਵਾ, ਉਹ ਅਸੀਂ ਡਿਮਾਂਡ ਕਰਦੇ ਸਾਡੀ ਪੂਰੀ ਕੀਤੀ ਜਾਵੇ। ਤੀਜਾ ਮਸਲਾ ਸਾਡਾ ਹੈਗਾ ਵਾ ਜਿਹੜਾ ਆਹ ਗ੍ਰੇਡਾਂ ਦੇ ਉੱਤੇ ਓਵਰ ਟਾਈਮ ਦਾ, ਦੂਜੀਆਂ ਤੀਜੀਆਂ ਮੰਗਾਂ ਵਾ।
ਅਹ, ਸਾਰੀਆਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਵਾ, ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਇੱਕ ਸਾਡਾ ਹੋਰ ਬੜਾ ਮਸਲਾ ਵਾ, ਜਿਹੜੇ ਸਾਡੇ ਪ੍ਰੋਬੇਸ਼ਨ ਵਾਲੇ ਸਾਥੀ ਆ, ਤਿੰਨ ਸਾਲ ਉਹਨਾਂ ਨੂੰ ਪਹਿਲਾਂ ਤੇ ਨਿਗੂਣੀ ਤਨਖਾਹ ਦੇ ਦਸ ਹਜ਼ਾਰ ਰੁਪਈਆ ਦੇ ਕੇ ਕੰਮ ਕਰਾਉਂਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਪੈਂਤੀ ਹਜ਼ਾਰ ਤੋਂ ਜਾਂ ਜਿੱਦੇ ਵੀ ਉਹਦਾ ਸਕੇਲ ਫਿੱਟ ਕੀਤਾ ਲਿਆਉਂਦੇ ਆ। ਉਹਦੀ ਇਹ ਮੰਗ ਵਾ ਵੀ ਉਹਦਾ ਜਿਹੜਾ ਤਿੰਨ ਸਾਲ ਦਾ ਸਾਡਾ ਪੀਰੀਅਡ ਆ, ਉਹ ਜਦੋਂ ਸਾਨੂੰ ਤਰੱਕੀ ਮਿਲਣੀ ਆ ਉਹਦੇ ਵਿੱਚ ਗਿਣਿਆ ਜਾਵੇ, ਕਿਉਂਕਿ ਉਹਦੇ ਮਹਿਕਮੇ 'ਚ ਉਹਨੇ ਕੰਮ ਕੀਤਾ, ਉਹਦੀ ਨਵੀਂ ਭਰਤੀ ਥੋੜ੍ਹੀ ਆ, ਉਹਨੂੰ ਤਿੰਨ ਸਾਲ ਬਾਅਦ ਉਦੋਂ ਤੋਂ ਗਿਣਦੇ ਆ। ਇਹ ਸਾਡੀਆਂ ਮੰਗਾਂ ਵਾ। ਦੂਜੀ ਸਾਡੀ ਮੰਗ ਇਹ ਵਾ, ਜਿੱਦਾਂ ਸਾਡੇ ਨਵੇਂ ਸਾਥੀ ਆ, ਜੇਈ ਕੋਲ ਕਿਹੜਾ ਫਾਰਮੈਟ ਵਾ, ਜਦੋਂ ਫਾਲਟ ਪੈ ਜਾਂਦਾ ਲਾਈਨਾਂ 'ਤੇ, ਬੰਦ ਕੰਮ ਨਹੀਂ ਚੱਲਦਾ, ਅਸੀਂ ਕੀ ਕਰਦੇ ਆ ਵੀ ਨਵਿਆਂ ਮੁੰਡਿਆਂ ਕੋਲ ਕੰਮ ਲੈ ਲੈਂਦੇ ਹਾਂ, ਕੋਈ ਚਾਰਾ ਨਹੀਂ ਹੁੰਦਾ ਲਾਈਨ 'ਤੇ ਤਾਂ ਕੋਈ ਐਕਸੀਡੈਂਟ ਹੋ ਗਿਆ ਜਾਂ ਕੋਈ ਗੱਲਬਾਤ ਹੋ ਗਈ। ਉਹ ਅਸੀਂ ਡਿਮਾਂਡ ਕਰਦੇ ਹਾਂ। ਪਹਿਲੋਂ ਦਸ ਲੱਖ ਮਿਲਦਾ ਸੀ, ਪਿਛਲੇ ਸੰਘਰਸ਼ ਕੀਤਾ ਵੀਹ ਕੀਤਾ। ਹੁਣ ਉੱਦਣ ਗੱਲ ਹੋਈ ਸਾਡੀ ਪੈਂਤੀ ਲੱਖ ਤੇ ਸਹਿਮਤੀ ਹੋਈ ਪੰਦਰਾਂ ਨੌ ਤੋਂ ਜਿੰਨਾ ਵੀ ਇਹਨਾਂ ਨੇ ਕਰਨਾ। ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਦੀ ਪੂਰਤੀ ਜਿਹੜੀ ਆ ਵੱਧ ਤੋਂ ਵੱਧ ਕੀਤੀ ਜਾਣੀ ਚਾਹੀਦੀ ਆ, ਕਿਉਂਕਿ ਪੰਜਾਬ ਸਰਕਾਰ ਦੇ ਡਿਪਾਰਟਮੈਂਟ 'ਚ ਕਰੋੜ ਰੁਪਈਆ ਮਿਲਦਾ ਜਦੋਂ ਕੋਈ ਇੱਦਾਂ ਹੋ ਜਾਂਦਾ। ਅਸੀਂ ਮੰਗ ਕਰਦੇ ਵੀ ਉਹਨਾਂ ਨੂੰ ਕਰੋੜ ਰੁਪਈਆ ਮਿਲਣਾ ਚਾਹੀਦਾ ਵਾ ਮਹਿਕਮੇ ਵੱਲੋਂ, ਕਿਉਂਕਿ ਇੱਕ ਤਾਂ ਉਹ ਵੇਖੋ ਚੱਲਦੀਆਂ ਲਾਈਨਾਂ 'ਤੇ ਕੰਮ ਕਰਦਾ ਵੀ ਇੱਕ ਸੱਤਵਾਂ ਪੇ ਕਮਿਸ਼ਨ ਵੀਹ ਸੱਤ ਲਾਗੂ ਕਰੀ ਜਾ ਰਹੇ ਆ ਨਵੇਂ ਮੁੰਡਿਆਂ ਨੂੰ। ਅਸੀਂ ਕਹਿੰਦੇ ਆ ਵੀ ਉਹ ਵੱਧ ਕਰਨਾ ਚਾਹੀਦਾ, ਕਿਉਂਕਿ ਸਾਡੀਆਂ ਡਿਊਟੀਆਂ ਹੀ ਪੰਜਾਬ ਸਰਕਾਰ ਨਾਲੋਂ ਵੱਖਰੀਆਂ। ਇਹਨਾਂ ਮੰਗਾਂ 'ਤੇ ਸਾਡੀਆਂ ਹੋਰ ਵੀ ਕਾਫੀ ਮੰਗਾਂ ਵਾ, ਹੁਣ ਲੰਬਾ ਸਮਾਂ ਹੋ ਜਾਣਾ, ਬੋਲੀਆਂ ਨਹੀਂ ਜਾ ਸਕਦੀਆਂ। ਇਹ ਕਰਕੇ ਸਾਡੀਆਂ ਮੰਗਾਂ ਜਿਹੜੀਆਂ ਪਹਿਲ ਦੇ ਆਧਾਰ 'ਤੇ ਲਾਗੂ ਕੀਤੀਆਂ ਜਾਣ।